ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਧੂੜਕੋਟ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨਿਹਾਲ ਸਿੰਘ ਵਾਲੇ ਦੇ ਵੀ ਬਿਲਕੁਲ ਨਾਲ ਹੈ ਤੇ ਨਾਲ ਦਾ ਪਿੰਡ ਇਹਦੇ ਰਣਸੀਂਹ ਕਲਾਂ ਹੈ। ਸੋ ਇਹ ਧੂੜਕੋਟ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ, ਬਾਈ ਜੀ ਹੋਰੀ ਖੇਤੀਬਾੜੀ ਦੇ ਨਾਲ ਨਾਲ ਘਰੇ ਕੁਝ ਕੁ ਪਸ਼ੂ ਰੱਖਦੇ ਆ। ਇਹਨਾਂ ਦੇ ਵਿੱਚੋਂ ਹੀ ਅੱਜ ਇਹਨਾਂ ਨੇ ਇੱਕ ਇਹ ਝੋਟੀ ਵਿਕਾਊ ਕੀਤੀ ਹੈ। ਆਪਾਂ ਇਹਦੇ ਬਾਰੇ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਪਸੰਦ ਆ ਜੂ ਉਹ ਵੀਰ ਤਸੱਲੀ ਕਰਨ ਦਾ ਹੱਕ ਰੱਖਦਾ, ਜਰੂਰ ਆ ਕੇ ਦੇਖਿਓ, ਸਮਝਿਓ। ਸ਼ੁਰੂਆਤ ਦੇ ਵਿੱਚ ਹੀ ਦੱਸ ਦੇਣਾ ਦੋਸਤੋ ਵੀ ਇਹਦਾ ਸਿੰਗ ਦਾ ਸਾਈਜ਼ ਤੁਸੀਂ ਦੇਖ ਹੀ ਰਹੇ ਹੋਗੇ, ਬੜਾ ਸੋਹਣਾ, ਬਹੁਤ ਸੋਹਣੀ ਝੋਟੀ ਹੈ, ਢਾਂਚੇ ਵੱਲੋਂ ਵੀ ਹੈ, ਬਰੀਕੀਆਂ ਫੁੱਲ ਹੈ, ਮਤਲਬ ਕਿਤੋਂ ਵੀ ਮੋਟਾ ਮਾਸ ਨਹੀਂਗਾ, ਦੁੱਧ ਵਾਲੀ ਝੋਟੀ ਹੈ। ਸੋ ਬਿਊਟੀ ਦੇ ਨਾਲ ਨਾਲ ਦੁੱਧ ਵੀ ਚੰਗਾ ਦੇਣ ਵਾਲੀ ਝੋਟੀ ਤੁਹਾਨੂੰ ਵੀਡੀਓ 'ਚ ਦਿਖਾਉਣੀ ਆ, ਲਾਸਟ ਤੱਕ ਵੀਡੀਓ ਦੇਖਦੇ ਰਹੋ। ਪਸੰਦ ਜਿਹਨੂੰ ਆਜੂ ਉਹਦਾ ਹੱਕ ਆ ਵੀ ਉਹ ਆ ਕੇ ਤਸੱਲੀ ਕਰੇ। ਨੰਬਰ ਬਾਈ ਦਾ ਸਕਰੀਨ ਉੱਤੇ ਚਲਾਉਂਗਾ। ਹਵਾਨਾ ਇੱਕ ਵਾਰ ਖੜੀ ਦਾ ਦੇਖੋ ਤੁਸੀਂ, ਬਾਕੀ ਤੋਰ ਕੇ ਵੀ ਤੁਹਾਨੂੰ ਇਹ ਝੋਟੀ ਜਿਹੜੀ ਉਹ ਵੀਡੀਓ ਦੇ ਵਿੱਚ ਦਿਖਾਵਾਂਗੇ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ ਇਸ ਝੋਟੀ ਸੰਬੰਧੀ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਜਗਵਿੰਦਰ ਸਿੰਘ ਜੀ, ਪਿੰਡ ਧੂਰਕੋਟ।
ਠੀਕ ਹੈ ਜਗਵਿੰਦਰ ਬਾਈ, ਘਰ ਦੇ ਪਸ਼ੂ ਹੀ ਆ ਜਿਹੜੇ ਫਿਰ ਰੱਖੇ ਵੇ ਆ ਘਰੇ?
ਹਾਂਜੀ ਹਾਂਜੀ ਬਾਈ, ਘਰ ਦੀ ਘਰੇਲੂ ਪਸ਼ੂ ਆਪਣੇ, ਕੋਈ ਵਪਾਰ ਦਾ ਕੰਮ ਨਹੀਂ।
ਇਹ ਝੋਟੀ ਕਿੰਨਵਾਂ ਸੂਆ ਸੂਣ ਲੱਗੀ ਹੈ?
ਇਹ ਵੀਰੇ ਦੂਜਾ ਸੂਆ ਸੂਣੀ ਆ ਝੋਟੀ ਹੁਣ।
ਠੀਕ ਹੈ। ਅੱਛਾ, ਇਹਦੀ ਕੋਈ ਸੀਮਨ ਡਿਟੇਲ ਪਤਾ ਹੈ ਕਿਹੜੇ ਬੁੱਲ ਦੀ ਹੈ?
ਹਾਂਜੀ, ਆਪ ਵੀਰੇ ਐਮ ਉਨੱਤੀ ਦੀ ਆ ਤੇ ਗਾਂ ਹੁਣ ਇਹ ਗੱਭਣ ਕੋਹੀਨੂਰ ਤੋਂ ਆ।
ਹੂੰ ਕੋਹਿਨੂਰ ਲక్ష్ਮੀ ਡੇਅਰੀ ਫਾਰਮ ਵਾਲੇ।
ਹਾਂਜੀ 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 ਉਹੀ।
ਅੱਛਾ ਬਾਈ, ਪਹਿਲਾਂ ਦਾ ਦੁੱਧ ਕਿੰਨਾ ਚੋਇਆ?
ਇਹਦਾ ਵੀਰੇ ਆਪਾਂ ਸਾਢੇ ਤੇਰਾਂ ਤੋਂ ਚੌਦਾਂ ਦੇ ਵਿੱਚ ਚੋਇਆ ਘਰੇ।
ਹੁਣ ਇਹ ਕਿੰਨੇ ਕੁ ਦਿਨ ਲੈ ਸਕਦੀ ਹੈ ਅੰਦਾਜ਼ਾ ਮੋਟਾ ਜਿਹਾ ਕੋਈ?
ਬਸ ਹੁਣ ਦਿਨ ਵੀਰੇ ਤਿੰਨ ਚਾਰ ਦਿਨ ਲਊਗੀ ਵੱਧ ਤੋਂ ਵੱਧ।
ਠੀਕ ਹੈ, ਉਹ ਤਿਆਰੀ 'ਚ ਹੀ ਹੈ ਹੁਣ
ਹਾਂਜੀ ਹਾਂਜੀ, ਪੂਰੀ ਤਿਆਰੀ ਚ ਹੁਣ ਤਾਂ।
ਤਾਂ। ਰੇਟ ਇਹਦਾ ਕੀ ਰੱਖਦੇ ਹੋ?
ਰੇਟ ਵੀਰੇ ਫੋਨ ਤੇ ਹੀ ਕਰਾਂਗੇ।
ਖੁੱਲ ਗਏ ਨੂੰ ਬਾਈ ਤੋਰ ਕੇ ਦਿਖਾ ਦਈਏ। ਸੋ ਦੋਸਤੋ, ਸੂਆ ਦੂਜਾ ਝੋਟੀ ਦਾ, ਕੋਹਿਨੂਰ ਬੁੱਲ ਦਾ ਸੀਮਨ ਲੱਗਾ, ਐਮ ਉਨੱਤੀ ਦੀ ਬਾਈ ਕਹਿੰਦਾ ਵੀ ਇਹ ਆਪ ਹੈ। ਬਿਊਟੀਫੁੱਲ ਆ ਝੋਟੀ 'ਚ, ਮੈਂ ਪਹਿਲਾਂ ਵੀ ਦੱਸਿਆ ਸੀਗਾ ਜਿਹਨੇ ਇੱਕ ਅੱਧਾ ਨਗ ਘਰੇ ਰੱਖਣਾ ਹੈ ਤਾਂ ਪੂਰੀ ਸ਼ੌਕੀਨ ਝੋਟੀ ਤੁਹਾਨੂੰ ਦਿਖਾ ਰਹੇ ਆ। ਸਿੰਗ ਦੇਖੋ ਬਹੁਤ ਸੋਹਣਾ, ਢਾਂਚੇ ਦੀ ਬਣਾਵਟ ਚੰਗੀ ਹੈ, ਫਿਟਿੰਗ ਵਾਲਾ ਹਵਾਨਾ ਹੈ, ਅੱਗੋਂ ਪਿੱਛੋਂ ਸੋਹਣਾ ਹਵਾਨਾ ਦਿਖਾਉਂਦੀ ਹੈ। ਸਾਢੇ ਤੇਰਾਂ ਕਿਲੋ ਵਾਂਗੂ ਦੁੱਧ ਬਾਈ ਕਹਿੰਦਾ ਵੀ ਪਹਿਲਾਂ ਦਾ ਚੋਇਆ। ਖੈਰ ਦੁੱਧ ਤੁਹਾਡੀ ਸਮਝਦਾ ਵੀ ਤੁਸੀਂ ਕਿੰਨਾ ਚੋਲੋਗੇ। ਘੁਮਾ ਲਿਓ ਵੀਰੇ ਵਾਪਸ ਇੱਥੋਂ, ਉਧਰ ਨੂੰ ਲੈ ਜਾਓ। ਸੋ ਇਹ ਦੂਜਾ ਸੂਆ ਬਹੁਤ ਸੋਹਣੀ ਝੋਟੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਿਹਾ। ਥਣ ਇਹਦੇ ਅਗਲੇ ਵੀ ਚੰਗੇ ਆ, ਪਿਛਲੇ ਵੀ ਥਣ ਬਹੁਤ ਸੋਹਣੇ ਆ। ਨਾ ਤਾਂ ਥਣ ਬਹੁਤਾ ਲੰਬਾ ਹੈ ਤੇ ਨਾ ਇਹ ਥਣ ਛੋਟਾ ਹੈ। ਹਵਾਨਾ ਫਿਟਿੰਗ ਵਾਲਾ ਹੈ, ਪੂਰਾ ਫਿਕਸ ਜਿਹਾ ਹਵਾਨਾ ਹੈ। ਰੋਕਿਓ ਬਾਈ,
ਕੋਈ ਕੱਦ ਕਾਠ ਹੱਲੋਂ ਘੱਟ ਨਹੀਂ ਬਾਈ।
ਸਹੀ ਹੈ, ਕੱਦ ਵੀ ਚੰਗਾ ਦੱਸੋ। ਤੇ ਦਿਨ ਇਹ ਹੁਣ ਤਿੰਨ ਕੁ ਦਿਨ ਬਾਈ ਕਹਿੰਦਾ ਵੀ ਲੈ ਸਕਦੀ ਹੈ, ਖੈਰ ਇੰਨੇ ਕੁ ਦਿਨ ਹੀ ਹੁਣ ਲਊਗੀ। ਤੋਰ ਦੇ ਬਾਈ ਹੋਰ ਥੋੜ੍ਹਾ ਅੱਗੇ ਨੂੰ। ਸੋ ਜਿਹਨੂੰ ਚੰਗੀ ਲੱਗੇ ਦੱਸੋ ਤਾਂ ਹਵਾਨਾ ਤੁਸੀਂ ਇਹਦਾ ਫੇਰ ਦੇਖ ਲਓ। ਗਾਵਾਂ ਵਾਲਾ ਹਵਾਨਾ ਹੈ ਜਿਹੜਾ ਫਿਕਸ ਜਿਹਾ ਹਵਾਨਾ ਹੁੰਦਾ, ਫਿਟਿੰਗ ਵਾਲਾ ਪੂਰਾ ਜਿਹੜਾ ਪ੍ਰੋਪਰ। ਬਾਕੀ ਅਗਾੜੀ ਇਹਦੀ ਚੰਗੀ ਦਿੰਦੀ ਹੈ।
ਮੈਂ ਦੋਨਾਂ ਸਾਈਡ ਤੋਂ ਤੁਹਾਨੂੰ ਇਹਦਾ ਥਣ ਹਵਾਨਾ ਦਿਖਾ ਦਿੰਦਾ। ਡਿਮਾਂਡ ਜਿਹੜਾ ਰੇਟ ਹੈ ਦੱਸੋ ਫੋਨ ਦੇ ਉੱਤੇ ਹੀ ਰਹਿਣਾ, ਬਾਈ ਹੋਰੀ ਤੁਹਾਨੂੰ ਕਾਲ ਜਦੋਂ ਤੁਸੀਂ ਕਰੋਗੇ ਦੱਸ ਦੇਣਗੇ। ਥਣਾਂ ਦੇ ਵਿੱਚ ਕੋਈ ਪਸਮਾ ਨਹੀਂ ਹਜੇ ਤੱਕ, ਕੋਈ ਜੋਸ਼ ਨਹੀਂਗਾ, ਉਵੇਂ ਹੀ ਹਜੇ ਥਣ ਹੈਗੇ ਆ, ਕਿਉਂਕਿ ਹਜੇ ਦਿਨ ਇਹਨੇ ਦੋ ਲੈ ਜਾਣੇ ਆ ਸੂਣ ਚ। ਬਾਈ ਪੂਛ ਫੜੀ ਜਗਵਿੰਦਰ ਜੀ। ਹੁਣ ਫੇਰ ਹਵਾਨਾ ਦੇਖੋ, ਇਹ ਹਵਾਨੇ ਦੁੱਧ ਵਾਲੇ ਹੁੰਦੇ ਆ ਕਿਉਂਕਿ ਇਹਨਾਂ 'ਚ ਵਾਧੂ ਮਾਸ ਨਹੀਂ, ਸਾਰਾ ਦੁੱਧ ਜਾਂ ਬੌਲਾ ਇਹਨੇ ਭਰਿਆ ਹੋਇਆ। ਛੱਡ ਦਿਓ ਬਾਈ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਹੀ ਝੋਟੀ ਤੁਹਾਨੂੰ ਦਿਖਾਉਣੀ ਸੀ। ਨੰਬਰ ਸਕਰੀਨ ਉੱਤੇ ਹੈ, ਕਾਲ ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਆ ਕੇ ਦੇਖਣਾ ਤੇ ਸਮਝਣਾ, ਤਸੱਲੀ ਕਰਨਾ ਤੁਹਾਡਾ ਹੱਕ। ਮਿਹਰਬਾਨੀ।